ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਪਿਆਰੀ ਸਾਧ ਸੰਗਤ ਜੀ, ਅੱਜ ਆਪਾਂ ਧੰਨ ਧੰਨ ਬਾਬਾ ਨੰਦ ਸਿੰਘ ਜੀ ਮਹਾਰਾਜ ਦੇ ਜੀਵਨੀ ਦਾ 83ਵਾਂ ਭਾਗ ਸੁਣਾਉਣ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਸਹਿਤ ਸੁਣਿਓ। ਪਿਆਰੀ ਸਾਧ ਸੰਗਤ ਜੀ, ਸਾਡੇ ਚੈਨਲ gurmat vichar ਨੂੰ ਸਬਸਕ੍ਰਾਈਬ ਕਰੋ, ਲਾਈਕ ਕਰਿਆ ਕਰੋ, ਕਮੈਂਟ ਕਰਿਆ ਕਰੋ ਤੇ ਅੱਗੇ ਸ਼ੇਅਰ ਕਰਿਆ ਕਰੋ। ਪਿਆਰੀ ਸਾਧ ਸੰਗਤ ਜੀ, ਆਪਾਂ ਸਾਰੇ ਜਾਣਦੇ ਹਾਂ ਕਿ ਪੁੱਤਰਾਂ ਦੇ ਦਾਨੀ ਧੰਨ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਸੱਚੇ ਪਾਤਸ਼ਾਹ ਦਾ ਜਨਮ ਦਿਨ ਹੈ ਤੇ ਆਪਾਂ ਉਹਨਾਂ ਦੇ ਜਨਮ ਦਿਨ ਤੇ ਕਵਿਤਾ ਪੇਸ਼ ਕਰਨ ਜਾ ਰਹੇ ਹਾਂ। ਸੋ ਸੰਗਤ ਜੀ, ਪਿਆਰ ਸਹਿਤ ਸੁਣਨਾ। ਖੰਡੇ ਦਾ ਅੰਮ੍ਰਿਤ ਪੀ ਲੈ ਜੇ ਮਿਲਣਾ ਕਲਗੀਆਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ। ਖੰਡੇ ਦਾ ਅੰਮ੍ਰਿਤ ਪੀ ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਜਨਮ ਗੁਰਾਂ ਦਾ ਪਟਨੇ ਸਾਹਿਬ ਦਾ, ਅਨੰਦਪੁਰ ਡੇਰਾ ਸੀ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਖੰਡੇ ਦਾ ਅੰਮ੍ਰਿਤ ਪੀ ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਪਿਤਾ ਗੁਰਾਂ ਦਾ ਤੇਗ ਬਹਾਦਰ, ਪਿਤਾ ਗੁਰਾਂ ਦਾ ਤੇਗ ਬਹਾਦਰ, ਮਾਤਾ ਗੁਜਰੀ ਸੀ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਖੰਡੇ ਦਾ ਅੰਮ੍ਰਿਤ ਪੀ ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਹੇਠ ਗੁਰਾਂ ਦੇ ਨੀਲਾ ਘੋੜਾ, ਹੇਠ ਗੁਰਾਂ ਦੇ ਨੀਲਾ ਘੋੜਾ, ਹੱਥ ਵਿੱਚ ਬਾਜੂ ਸੀ। ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਕਲਗੀਆਂ ਵਾਲੇ ਨੂੰ। ਖੰਡੇ ਦਾ ਅੰਮ੍ਰਿਤ ਪੀ ਜੇ ਮਿਲਣਾ ਬਾਜਾਂ ਵਾਲੇ ਨੂੰ, ਜੇ ਮਿਲਣਾ ਬਾਜਾਂ ਵਾਲੇ ਨੂੰ। ਗੁਰੂ ਗੋਬਿੰਦ ਸਿੰਘ ਆਏ, ਚਮਕਾਰਾ ਪੈਂਦਾ ਚੱਕਰਾਂ ਦਾ, ਚਮਕਾਰਾ ਪੈਂਦਾ ਚੱਕਰਾਂ ਦਾ। ਗੁਰੂ ਗੋਬਿੰਦ ਸਿੰਘ ਆਏ, ਚਮਕਾਰੇ ਪੈਂਦੇ ਚੱਕਰਾਂ ਦੇ, ਚਮਕਾਰੇ ਪੈਂਦੇ ਚੱਕਰਾਂ ਦੇ।
ਨਾਨਕ ਦੁਖੀਆ ਸਭ ਸੰਸਾਰ। ਸਾਖੀ ਸਰਦਾਰ ਸਾਧੂ ਸਿੰਘ ਲੰਡੇ ਕੇ। ਸਤਿਗੁਰੂ ਦਾ ਇਹ ਬਚਨ ਹੈ ਕਿ ਨਾਨਕ ਦੁਖੀਆ ਸਭ ਸੰਸਾਰ। ਵਾਕਿਆ ਹੀ ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਪਰ ਕੋਈ ਕੋਈ ਵਿਰਲੇ ਮਹਾਂਪੁਰਖ ਨਾਮ ਜਪਣ ਵਾਲੇ, ਜਿਨ੍ਹਾਂ ਨੂੰ ਦੁਨੀਆ ਨਾਲ ਕੋਈ ਵਾਹ ਵਾਸਤਾ ਹੀ ਨਹੀਂ, ਜਿਨ੍ਹਾਂ ਨੂੰ ਆਪਣੀ ਵਡਿਆਈ ਜਾਂ ਨਿੰਦਾ ਦੀ ਕੋਈ ਪਰਵਾਹ ਨਹੀਂ ਹੈ, ਕੇਵਲ ਨਾਮ, ਸੇਵਾ, ਸਿਮਰਨ ਦੀ ਹੀ ਪਰਵਾਹ ਹੈ। ਪਰਵਾਹ ਨਾਹੀ ਕਿਸੇ ਕੇਰੀ ਬਾਝ ਸੱਚੇ ਨਾਹੇ। ਜਿਵੇਂ ਕਿ ਮਹਾਂਪੁਰਖ ਧਾਰਨਾ ਪੜ੍ਹਦੇ ਹਨ। ਜਿਹੜੇ ਸੱਚੇ ਪ੍ਰੇਮੀ ਨੇ, ਨਹੀਂ ਪਰਵਾਹ ਦੁਨੀਆ ਦੀ ਕਰਦੇ। ਦੁੱਖ ਤਾਂ ਉਹਨਾਂ ਉੱਪਰ ਵੀ ਆ ਜਾਂਦੇ ਹਨ, ਪਰ ਦੁਨੀਆ ਵਾਂਗ ਦੁੱਖਾਂ ਦੇ ਘੇਰੇ ਵਿੱਚ ਨਹੀਂ ਆਉਂਦੇ। ਦੇਖਣ ਵਾਲਾ ਤਾਂ ਕਈ ਵਾਰੀ ਸੋਚਦਾ ਹੈ ਕਿ ਮਹਾਂਪੁਰਸ਼ ਵੀ ਦੁਖੀ ਹਨ, ਪਰ ਨਹੀਂ, ਉਹ ਮਨ ਕਰਕੇ ਸੁਖੀ ਹਨ। ਮਨ ਨਾ ਡਿੱਗੇ ਤਨ ਕਾਹੇ ਕੋ ਡਰੇ। ਉਹ ਮਨ ਕਰਕੇ ਚੜ੍ਹਦੀ ਕਲਾ ਵਿੱਚ ਹੀ ਹੁੰਦੇ ਹਨ, ਕਿਉਂਕਿ ਚਰਨ ਕਮਲ ਚਿਤ ਰਹਿਓ ਸਮਾਏ। ਉਹਨਾਂ ਦਾ ਚਿੱਤ ਵਾਹਿਗੁਰੂ ਦੇ ਚਰਨਾਂ ਨਾਲ ਜੁੜਿਆ ਰਹਿੰਦਾ ਹੈ। ਜਿਵੇਂ ਕਲਗੀਧਰ ਪਾਤਸ਼ਾਹ ਨੇ ਆਪਣੀ ਬਾਣੀ ਵਿੱਚ ਲਿਖਿਆ ਹੈ, ਚਿਤਨ ਨਾ ਪਇਓ ਹਮਰੋ ਅਵਨ ਕਹੇ, ਚੁਭੀ ਰਹੀ ਸੁਰਤ ਪ੍ਰਭ ਚਰਨਨ ਮਾਹੇ। ਇਹ ਕਥਾ ਇਉਂ ਹੈ ਕਿ ਜੋ ਕਿ ਕਲਗੀਧਰ ਪਾਤਸ਼ਾਹ ਆਪ ਦੱਸਦੇ ਹਨ। ਅਬ ਮੈਂ ਆਪਣੀ ਕਥਾ ਵਖਾਨਿਓ, ਤਪ ਸਾਧਤ ਜੈ ਵਿਧ ਮੋਹਿ ਆਨਿਓ। ਕਹਿੰਦੇ ਹਨ ਕਿ ਮੈਨੂੰ ਤਪ ਕਰਦੇ ਨੂੰ ਨਿਰੰਕਾਰ ਨੇ ਬੁਲਾ ਲਿਆ, ਤਾਂ ਸੇਵਕ ਨੇ ਪੁੱਛਿਆ, ਜੀ ਕਿੱਥੇ ਤਪੱਸਿਆ ਕਰਦੇ ਸੀ? ਕਹਿਣ ਲੱਗੇ, ਹੇਮਖੁੰਡ ਪਰਬਤ ਹੈ ਜਹਾਂ, ਸਪਤ ਸਰੰਗ ਸੋਭਤ ਹੈ ਤਹਾਂ। ਤੈ ਹਮ ਅਧਿਕ ਤਪੱਸਿਆ ਸਾਧੀ, ਮਹਾਕਾਲ ਕਾਲਿਕਾ ਇਰਾਧੀ। ਇਹ ਵਿਧ ਕਰਤ ਤਪੱਸਿਆ ਭਇਓ, ਤਵੇ ਤੇ ਏਕ ਰੂਪ ਹੋਏ ਗਇਓ। ਕਹਿੰਦੇ ਹਨ, ਇਤਨੀ ਕਠਿਨ ਘਾਲਨਾ ਘਾਲੀ, ਜਿਸ ਕਰਕੇ ਮੈਂ ਔਰ ਨਿਰੰਕਾਰ ਇੱਕ ਹੀ ਹੋ ਗਏ, ਕਿਉਂਕਿ ਜਦੋਂ ਮਨੁੱਖ ਨਿਰੰਕਾਰ ਨਾਲ ਜੁੜ ਜਾਂਦਾ ਹੈ, ਉਦੋਂ ਉਸੇ ਦਾ ਹੀ ਰੂਪ ਬਣ ਜਾਂਦਾ ਹੈ। ਤੇ ਇੱਧਰ ਮਾਤ ਲੋਕ ਵਿੱਚ ਮੇਰੇ ਮਾਤਾ ਪਿਤਾ ਗੁਰੂ ਤੇਗ ਬਹਾਦਰ ਜੀ ਨੇ ਨਿਰੰਕਾਰ ਅੱਗੇ ਬੇਨਤੀਆਂ ਕੀਤੀਆਂ, ਜੀ ਕੋਈ ਯੋਧਾ ਸੂਰਬੀਰ ਭੇਜੋ ਤਾਂ ਕਿ ਇਸ ਸੰਸਾਰ ਨੂੰ ਸਿੱਧੇ ਰਸਤੇ ਪਾ ਦੇਵੇ।
ਤਾਤ ਮਾਤ ਮੁਰ ਅਲਖ ਅਰਾਧਾ, ਬਹੁ ਵਿਧ ਜੋਗ ਸਾਧਨਾ ਸਾਧਾ। ਸਿਰਫ ਅਰਦਾਸਾਂ ਹੀ ਨਹੀਂ ਕੀਤੀਆਂ, ਬਲਕਿ ਕਈ ਤਰ੍ਹਾਂ ਯੋਗ ਸਾਧਨਾ ਵੀ ਕੀਤੀਆਂ। ਤਿਨ ਜੋ ਕਰੀ ਅਲਖ ਕੀ ਸੇਵਾ, ਤਾਂ ਤੇ ਭਏ ਪ੍ਰਸੰਨ ਗੁਰਦੇਵਾ। ਮਾਤਾ ਪਿਤਾ ਨੇ ਜਦੋਂ ਅਲਖ ਭਾਵ ਸੰਸਾਰ ਦੀ ਸੇਵਾ ਕੀਤੀ ਤਾਂ ਨਿਰੰਕਾਰ ਪ੍ਰਸੰਨ ਹੋ ਗਿਆ। ਤਨ ਪ੍ਰਭ ਜਬ ਆਇਸ ਮਾਹੇ ਦੀਆ, ਤਾਂ ਫੇਰ ਮੈਨੂੰ ਨਿਰੰਕਾਰ ਨੇ ਬੁਲਾਇਆ ਤੇ ਆਖਿਆ, ਦੁਸ਼ਟ ਦਮਨ, ਤੂੰ ਮਾਤ ਲੋਕ ਦੀ ਧਰਤੀ ਤੇ ਜਾ ਤੇ ਜਾ ਕੇ ਗਰੀਬਾਂ ਦੀ ਰੱਖਿਆ ਕਰ। ਕਲਗੀਧਰ ਪਾਤਸ਼ਾਹ ਕਹਿੰਦੇ ਹਨ ਕਿ ਜਦੋਂ ਨਿਰੰਕਾਰ ਦਾ ਇਹ ਬਚਨ ਸੁਣਿਆ ਤਾਂ ਸੰਸਾਰ ਵੱਲ ਨਿਗਾਹ ਮਾਰੀ। ਜਦੋਂ ਦੇਖਿਆ ਤਾਂ ਕੀ ਨਜ਼ਰ ਆਇਆ ਕਿ ਸਾਰਾ ਸੰਸਾਰ ਹੀ ਦੁਖੀ ਹੈ। ਇੱਥੋਂ ਤੱਕ ਕਿ ਜੋ ਇੱਥੇ ਪੀਰ ਫਕੀਰ ਔਲੀਏ ਅਵਤਾਰ ਵੀ ਸੰਸਾਰ ਤੇ ਗਏ, ਉਹ ਵੀ ਰੋਂਦੇ ਹੀ ਆਏ ਹਨ। ਸਹਸਰ ਦਾਨ ਦੇ ਇੰਦਰ ਰੋਇਆ, ਪਰਸਰਾਮ ਰੋਵੇ ਕਰ ਆਇਆ। ਅਜੇ ਸੋ ਰੋਵੇ ਭੀਖੀਆ ਖਾਏ, ਐਸੀ ਦਰਗਹਿ ਮਿਲੇ ਸਜਾਏ। ਰੋਵੇ ਰਾਮ ਨਿਕਾਲਾ ਭਇਆ, ਸੀਤਾ ਲਖਮਨ ਵਿਛੜ ਗਿਆ। ਰੋਵੇ ਦੈ ਸਿਰ ਲੰਕ ਗਵਾਏ, ਜਿਨ ਸੀਤਾ ਆਦਿ ਡੌਰ ਆਏ। ਰੋਵੇ ਪੰਡ ਪਏ ਮਜੂਰ, ਜਿਨ ਕੇ ਸੁਆਮੀ ਰਹਿਤ ਹਦੂਰ। ਰੋਵੇ ਜਿਨ ਮੇਜਾ ਖਾਏ ਗਿਆ, ਏਕੀ ਕਰਨ ਪਾਪੀ ਪਿਆ। ਰੋਵੇ ਸੇਖ ਮਸਾਇਕ ਪੀਰ, ਅੰਤ ਕਾਲ ਮਤ ਲਾਗੇ ਪੀੜ। ਰੋਵੇ ਰਾਜੇ ਕੰਨ ਪਕੜਾਏ, ਕਰ ਕਰ ਮੰਗੇ ਭੀਖਿਆ ਜਾਏ। ਰੋਵੇ ਕਰਪਨ ਸੱਚੇ ਤਨ ਜਾਏ, ਪੰਡਤ ਰੋਵੇ ਗਿਆਨ ਗਵਾਏ। ਬੋਲੀ ਰੋਵੇ ਨਾਹੇ ਪਤਾਰ, ਨਾਨਕ ਦੁਖੀਆ ਸਭ ਸੰਸਾਰ। ਮੰਨੇ ਨਾਉ ਸੋਈ ਜਿਨ ਜਾਏ, ਔਰੀ ਕਰਮ ਨ ਲੇਖੇ ਲਾਏ। ਇਹ ਕੁਝ ਜਦੋਂ ਤੱਕਿਆ ਤਾਂ ਬੇਨਤੀ ਕੀਤੀ, ਜੀ ਨਹੀਂ, ਮੇਰਾ ਇਸ ਸੰਸਾਰ ਵਿੱਚ ਜਾਣ ਨੂੰ ਜੀ ਨਹੀਂ ਕਰਦਾ, ਕਿਉਂਕਿ ਪਹਿਲਾਂ ਜੋ ਵੀ ਕੋਈ ਗਿਆ ਹੈ ਉਹ ਰੋਂਦਾ ਹੀ ਆਇਆ ਹੈ। ਤਾਂ ਨਿਰੰਕਾਰ ਨੇ ਆਖਿਆ, ਬਸ ਇਹੋ ਤਾਂ ਫਰਕ ਹੈ ਕਿ ਅੱਜ ਤੱਕ ਜੋ ਵੀ ਕੋਈ ਸੰਸਾਰ ਤੇ ਗਿਆ ਹੈ ਉਹ ਰੋਂਦਾ ਹੀ ਆਇਆ ਹੈ, ਪਰ ਮੈਂ ਚਾਹੁੰਦਾ ਹਾਂ ਕਿ ਕੋਈ ਉਸਤਾਦ ਹੋਵੇ ਜੋ ਇਸ ਰੋਂਦੇ ਸੰਸਾਰ ਨੂੰ ਹੱਸਣ ਦੀ ਜਾਚ ਸਿਖਾਵੇ। ਇਸ ਲਈ ਤੂੰ ਸੰਸਾਰ ਤੇ ਜਾ।
ਤੇਰੇ ਸਿਰ ਤੋਂ ਪਿਤਾ ਦਾ ਸਾਇਆ ਉੱਠ ਜਾਵੇ, ਪਰ ਤੈਨੂੰ ਕੋਈ ਗਮ ਨਾ ਹੋਵੇ। ਅਨੰਦਪੁਰੀ ਉੱਜੜ ਜਾਵੇ, ਪਰ ਤੈਨੂੰ ਕੋਈ ਦੁੱਖ ਨਾ ਲੱਗੇ। ਤੇਰੇ ਬੱਚੇ ਤੇਰੀਆਂ ਅੱਖਾਂ ਦੇ ਸਾਹਮਣੇ ਸ਼ਹੀਦ ਹੋ ਜਾਣ, ਪਰ ਤੇਰੀਆਂ ਅੱਖਾਂ ਵਿੱਚ ਹੰਝੂ ਨਾ ਆਉਣ। ਜਿਵੇਂ ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ, ਪੁੱਤਰ ਵਾਰ ਕੇ ਕਲਗੀਆਂ ਵਾਲੇ ਨੇ ਇੱਕ ਵੀ ਨਾ ਹੰਝੂ ਕੇਰਿਆ। ਨਿਰੰਕਾਰ ਨੇ ਆਖਿਆ, ਮੈਂ ਚਾਹੁੰਦਾ ਹਾਂ ਤੂੰ ਉਸਤਾਦ ਬਣ ਕੇ ਸੰਸਾਰ ਤੇ ਜਾ। ਇਸ ਤਰ੍ਹਾਂ ਕਰਕੇ ਜਦੋਂ ਨਿਰੰਕਾਰ ਨੇ ਸਮਝਾਇਆ, ਤਨ ਪ੍ਰਭ ਜਬ ਆਇਸ ਮੋਹਿ ਦੀਆ, ਤਬ ਹਮ ਜਨਮ ਕਲੋ ਮਾਹਿ ਲੀਆ। ਤਾਂ ਕਰਕੇ ਮੈਂ ਇਸ ਮਾਤ ਲੋਕ ਵਿੱਚ ਜਨਮ ਧਾਰਿਆ, ਪਰ ਜੋ ਮੇਰੇ ਮਨ ਦੀ ਅਵਸਥਾ ਸੀ ਉਹ ਇਹੋ ਹੀ ਸੀ। ਚਿੱਤ ਨਾ ਪਇਓ ਹਮਰੋ ਅਵਨ ਕਹੇ, ਮੇਰਾ ਚਿੱਤ ਨਹੀਂ ਸੀ ਕਰਦਾ ਇਸ ਸੰਸਾਰ ਤੇ ਆਉਣ ਨੂੰ। ਹੁਕਮ ਮੰਨ ਕੇ ਭਾਵੇਂ ਸੰਸਾਰ ਤੇ ਆ ਤਾਂ ਗਿਆ, ਪਰ ਮੇਰੀ ਜਿਹੜੀ ਸੁਰਤ ਸੀ ਉਹ ਹਮੇਸ਼ਾ ਨਿਰੰਕਾਰ ਦੇ ਚਰਨਾਂ ਨਾਲ ਹੀ ਜੁੜੀ ਰਹੀ। ਚੁਭੀ ਰਹੀ ਸੁਰਤ ਪ੍ਰਭ ਚਰਨਨ ਮਾਹੇ। ਤੇ ਜਿਸ ਦੀ ਵੀ ਸੁਰਤ ਨਿਰੰਕਾਰ ਨਾਲ ਜੁੜ ਜਾਏ, ਉਸ ਉੱਪਰ ਦੁਨੀਆ ਦੇ ਦੁੱਖ ਕੋਈ ਅਸਰ ਨਹੀਂ ਕਰਦੇ, ਕਿਉਂਕਿ ਜਦੋਂ ਸੁਰਤ ਜੁੜਦੀ ਹੈ ਉਦੋਂ ਮਨੁੱਖ ਦਾ ਸੰਬੰਧ ਸਰੀਰ ਨਾਲੋਂ ਟੁੱਟ ਜਾਂਦਾ ਹੈ। ਤੇ ਜਿਸ ਦਾ ਵੀ ਸੰਬੰਧ ਸਰੀਰ ਨਾਲੋਂ ਟੁੱਟ ਜਾਵੇ, ਜਿਵੇਂ ਅੱਜ ਆਪਣੇ ਸਰੀਰ ਤੋਂ ਕੋਈ ਚੁੰਡੀ ਵੀ ਵੱਢ ਦੇਵੇ ਤਾਂ ਦਰਦ ਹੁੰਦੀ ਹੈ, ਹੋਰ ਕੋਈ ਸ਼ਸਤਰ ਲੱਗ ਜਾਵੇ ਤਾਂ ਦਰਦ ਹੁੰਦੀ ਹੈ, ਹੋਰ ਕੋਈ ਸ਼ਸਤਰ ਲੱਗ ਜਾਵੇ ਤਾਂ ਦਰਦ ਹੁੰਦੀ ਹੈ, ਪਰ ਜਦੋਂ ਕਦੇ ਡਾਕਟਰ ਆਪਰੇਸ਼ਨ ਕਰਦਾ ਹੈ ਤਾਂ ਉਦੋਂ ਕਿਉਂ ਨਹੀਂ ਦਰਦ ਹੁੰਦਾ? ਉਦੋਂ ਕਿਉਂ ਚੁੱਪ ਕਰਕੇ ਪਿਆ ਰਹਿੰਦਾ ਹੈ? ਭਾਵੇਂ ਕਿ ਉਦੋਂ ਵੀ ਤਾਂ ਸਰੀਰ ਵਿੱਚ ਜਾਨ ਹੁੰਦੀ ਹੈ, ਪਰ ਉਦੋਂ ਡਾਕਟਰ ਸਰੀਰ ਨੂੰ ਟੀਕਾ ਲਾ ਕੇ ਸਾਨੂੰ ਸਰੀਰ ਨਾਲੋਂ ਵੱਖ ਕਰ ਦਿੰਦਾ ਹੈ, ਜਿਸ ਕਰਕੇ ਦਰਦ ਮਹਿਸੂਸ ਨਹੀਂ ਹੁੰਦਾ। ਇਹ ਤਾਂ ਸੀ ਦ੍ਰਿਸ਼ਟਾਂਤ, ਤੇ ਇਸ ਦਾ ਦ੍ਰਿਸ਼ਟਾਂਤ ਇਹੋ ਹੀ ਹੈ ਕਿ ਜੋ ਪੂਰਨ ਮਹਾਂਪੁਰਸ਼ ਹੁੰਦੇ ਹਨ, ਉਹਨਾਂ ਦਾ ਵੀ ਜੋ ਸਰੀਰ ਹੈ ਉਸ ਨਾਲੋਂ ਕਨੈਕਸ਼ਨ ਕੱਟਿਆ ਹੋਇਆ ਹੁੰਦਾ ਹੈ। ਦੇਖਣ ਵਾਲੇ ਨੂੰ ਲੱਗਦਾ ਹੈ ਕਿ ਇਹਨਾਂ ਦੇ ਸਰੀਰ ਨੂੰ ਦੁੱਖ ਹੈ, ਪਰ ਵਾਸਤਵ ਮੇ ਇਹਨਾਂ ਨੂੰ ਕੋਈ ਦੁੱਖ ਨਹੀਂ ਹੁੰਦਾ। ਮਨ ਨਾ ਡੰਗੇ ਤਨ ਕਾਹੇ ਕਿਉ ਡਰੇ, ਚਰਨ ਕਮਲ ਚਿਤ ਰਹਿਓ ਸਮਾਏ। ਜਿਵੇਂ ਚਿੱਤ ਨਾ ਪਇਓ ਹਮਰੋ ਅਵਨ ਕਹੇ, ਚੁਭੀ ਰਹੇ ਸੁਰਤ ਪ੍ਰਭ ਚਰਨਨ ਮੈਂ ਮਾਹੇ। ਜੇ ਕਲਗੀਧਰ ਪਾਤਸ਼ਾਹ ਨੇ ਆਪਣੀ ਸੁਰਤ ਨਿਰੰਕਾਰ ਨਾਲ ਜੋੜ ਕੇ ਰੱਖੀ ਤਾਂ ਕਿੰਨੇ ਭਾਣੇ ਉਹਨਾਂ ਦੇ ਸਾਹਮਣੇ ਬੀਤੇ, ਪਰ ਕੋਈ ਵੀ ਦੁੱਖ ਉਹਨਾਂ ਨੂੰ ਦੁਖੀ ਨਾ ਕਰ ਸਕਿਆ। ਛੋਟੀ ਜਿਹੀ ਅਵਸਥਾ ਵਿੱਚ ਪਿਤਾ ਦਾ ਸਾਇਆ ਸਿਰ ਤੋਂ ਉੱਠ ਜਾਣਾ, ਅਨੰਦਪੁਰ ਸਾਹਿਬ ਦਾ ਉੱਜੜ ਜਾਣਾ, ਬੱਚਿਆਂ ਦਾ ਅੱਖਾਂ ਸਾਹਮਣੇ ਸ਼ਹੀਦ ਹੋ ਜਾਣਾ, ਛੋਟੇ ਸਾਹਿਬਜ਼ਾਦਿਆਂ ਦੀ ਖਬਰ ਸੁਣ ਲੈਣਾ, ਪਰ ਫੇਰ ਵੀ ਅਡੋਲ ਰਹਿਣਾ, ਇਹੀ ਹੈ ਤਾਂ ਫਰਕ ਹੈ ਕਿ ਜਿਸ ਅੱਗੇ ਆ ਕੇ ਦੁਨੀਆ ਨੇ ਝੁਕਣਾ ਹੈ, ਉਸ ਵਿੱਚ ਦੁਨੀਆ ਨਾਲੋਂ ਵੀ ਕੋਈ ਵੱਡਾ ਗੁਣ ਹੋਣਾ ਚਾਹੀਦਾ ਹੈ। ਜੇ ਉਹ ਵੀ ਦੁਨੀਆ ਵਾਂਗੂ ਦੁੱਖਾਂ ਸੁੱਖਾਂ ਦੇ ਵਹਿਣ ਵਿੱਚ ਵਹਿ ਤੁਰੇ, ਤਾਂ ਉਹਨਾਂ ਵਿੱਚ ਤੇ ਦੁਨੀਆਦਾਰਾਂ ਵਿੱਚ ਫਰਕ ਕੀ ਹੋਇਆ? ਇਸੇ ਤਰ੍ਹਾਂ ਮਹਾਂਪੁਰਖ ਹਨ, ਉਹ ਸੰਸਾਰ ਵਿੱਚ ਖਚਿਤ ਨਹੀਂ ਹੁੰਦੇ, ਦੁਨੀਆ ਦੀ ਨਿੰਦਾ ਉਸਤਤ ਦੀ ਪਰਵਾਹ ਨਹੀਂ ਕਰਦੇ। ਨਹੀਂ ਤਾਂ ਤੁਸੀਂ ਦੇਖ ਹੀ ਰਹੇ ਹੋ ਕਿਵੇਂ ਆਪਣੀਆਂ ਵਡਿਆਈਆਂ ਦੀ ਖਾਤਰ ਕਿਵੇਂ ਨਵੇਂ ਨਵੇਂ ਉੱਦਮ ਉਪਰਾਲੇ ਕੀਤੇ ਜਾ ਰਹੇ ਹਨ। ਜਿਵੇਂ ਇੱਕ ਨਵਾਂ ਹੀ ਸਟੰਟ ਸ਼ੁਰੂ ਹੋ ਗਿਆ ਹੈ, ਜਿਵੇਂ ਬਿਜ਼ਨਸਮੈਨ ਅਖਬਾਰਾਂ ਜਾਂ ਟੀਵੀ 'ਤੇ ਮਸ਼ਹੂਰੀਆਂ ਦਿੰਦੇ ਹਨ ਕਿ ਸਾਡਾ ਬਿਜ਼ਨਸ ਵੱਧ ਜਾਏ, ਅਤੇ ਅਖਬਾਰਾਂ ਟੀਵੀ ਬਣੇ ਵੀ ਇਸੇ ਕਰਕੇ ਹਨ। ਪਰ ਅੱਜ ਦਾ ਕਈ ਸੰਤਾਂ ਨੇ ਹੀ ਇਹ ਕੰਮ ਫੜ ਲਿਆ ਹੈ। ਆਏ ਦਿਨ ਆਪਣੀਆਂ ਖਬਰਾਂ ਲਵਾ ਲਵਾ ਕੇ ਸੰਗਤ ਦੇ ਪੈਸੇ ਦੀ ਦੁਰਵਰਤੋਂ ਕਰ ਰਹੇ ਹਨ, ਆਪਣੀ ਮਾੜੀ ਮੋਟੀ ਕਰਾ ਰਹੇ ਸੇਵਾ ਦੀ ਦੁਹਾਈ ਦੇ ਰਹੇ ਹਨ। ਕਾਹਦੇ ਵਾਸਤੇ? ਪੈਸੇ ਔਰ ਸ਼ੋਹਰਤ ਵਾਸਤੇ। ਨਾਲੇ ਸਾਡੇ ਬਾਬਾ ਜੀ ਦੇ ਘਰ ਦੀ ਤਾਂ ਇਹ ਮਰਿਆਦਾ ਹੀ ਨਹੀਂ ਹੈ, ਨਾ ਸਮਾਗਮਾਂ ਦੇ ਇਤਿਹਾਸ ਛਪਾਉਣ ਦੀ, ਨਾ ਸੇਵਾ ਦੀ ਦੁਹਾਈ ਪਾ ਕੇ ਪੈਸੇ ਮੰਗਣ ਦੀ। ਇਹ ਸਾਰੀਆਂ ਗੱਲਾਂ ਉਹ ਕਰ ਰਹੇ ਹਨ ਜੋ ਅਸਲ ਵਿੱਚ ਸੰਤ ਹੈ ਹੀ ਨਹੀਂ, ਪਰ ਆਪਣੇ ਆਪ ਨੂੰ ਸੰਤ ਬਣਨ ਦਾ ਯਤਨ ਕਰ ਰਹੇ ਹਨ। ਪਰ ਸੰਤ ਬਣਨ ਦੀ ਜਿਹੜੀ ਪੜ੍ਹਾਈ ਹੈ, ਉਹ ਹੋਰ ਹੈ। ਜਿਵੇਂ ਇੱਕ ਵਾਰੀ ਇੱਕ ਗੁਰਮੁਖ ਸੰਤ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲਿਆਂ ਦੇ ਕੋਲ ਜਾ ਕੇ ਕਹਿਣ ਲੱਗਾ, ਜੀ ਮੇਰਾ ਵੀ ਜੀਅ ਕਰਦਾ ਹੈ ਕਿ ਮੈਂ ਸੰਤ ਬਣ ਜਾਵਾਂ। ਤਾਂ ਸੰਤ ਜੀ ਹੱਸ ਪਏ ਤੇ ਕਹਿਣ ਲੱਗੇ, ਵਾਹ ਬਈ ਵਾਹ, ਅੱਜ ਤੱਕ ਅਸੀਂ ਬੜੇ ਬੜੇ ਸੰਤਾਂ ਦੇ ਦਰਸ਼ਨ ਤਾਂ ਕੀਤੇ ਹਨ, ਪਰ ਸੰਤ ਬਣਨ ਤੋਂ ਪਹਿਲਾਂ ਸੰਤਾਂ ਦੇ ਦਰਸ਼ਨ ਪਹਿਲੀ ਵਾਰ ਹੋਏ ਹਨ। ਫਿਰ ਪੁੱਛਣ ਲੱਗੇ, ਬਈ ਇਹ ਦੱਸ ਕਿ ਤੂੰ ਸੰਤ ਬਣਨਾ ਹੈ ਜਾਂ ਸੰਤ ਕਹਾਉਣਾ ਹੈ? ਜੇ ਤਾਂ ਸੰਤ ਬਣਨਾ ਹੈ ਤਾਂ ਕਈ ਕਈ ਜਨਮ ਲੱਗ ਜਾਂਦੇ ਹਨ, ਪਰ ਜੇ ਸੰਤ ਕਹਾਉਣਾ ਹੈ ਤਾਂ 10 ਮਿੰਟ ਦਾ ਕੰਮ ਹੈ। ਮਹਾਰਾਜ, ਉਹ ਕਿਵੇਂ? ਕਹਿਣ ਲੱਗੇ, ਅਸੀਂ ਹੁਣੇ ਹੀ ਸੇਵਾਦਾਰਾਂ ਨੂੰ ਸੱਦ ਲੈਂਦੇ ਹਾਂ, ਉਹ ਤੈਨੂੰ ਤਿਆਰ ਵਗੈਰਾ ਕਰਕੇ ਸੰਤਾਂ ਵਾਲੇ ਬਸਤਰ ਪਵਾ ਦੇਣਗੇ, ਮੇਕਅਪ ਕਰ ਦੇਣਗੇ ਅਤੇ ਜਦੋਂ ਬਾਹਰ ਨਿਕਲੇਗਾ ਤਾਂ ਸਟੇਜ 'ਤੇ ਆ ਜਾਵੇਂਗਾ, ਤਾਂ ਤੈਨੂੰ ਸਾਰੇ ਹੀ ਸੰਤ ਜੀ ਸੰਤ ਜੀ ਕਹਿਣ ਲੱਗ ਜਾਣਗੇ। ਹੁਣ ਦੇਖ ਲੈ, ਸੰਤ ਬਣਨ ਤੇ ਸੰਤ ਕਹਾਉਣ ਵਿੱਚ ਕੀ ਫਰਕ ਹੈ। ਜਦੋਂ ਇਹ ਸਾਰਾ ਗਿਆਨ ਸਮਝਾਇਆ ਤਾਂ ਚਰਨਾਂ 'ਤੇ ਡਿੱਗ ਪਿਆ ਤੇ ਕਹਿਣ ਲੱਗਾ, ਜੀ ਮੈਨੂੰ ਆਪਣਾ ਸੇਵਕ ਹੀ ਬਣਾ ਲਓ। ਮਹਾਂਪੁਰਸ਼ ਕਹਿਣ ਲੱਗੇ, ਹਾਂ ਭਾਈ, ਸੇਵਕ ਬਣਨਾ ਸਭ ਤੋਂ ਚੰਗਾ ਹੈ। ਮਹਾਂਪੁਰਸ਼ ਧਾਰਨਾ ਪੜ੍ਹਦੇ ਹਨ।
ਸੇਵਕ ਵੱਡਾ ਹੈ, ਸੇਵਕ ਬਣ ਜਾ, ਸੇਵਕ ਬਣ ਜਾ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ।